ਤੇ ਹਿੰਦੂ ਲੀਡਰਸ਼ਿਪ ਨੇ ਬੜੇ ਵਾਅਦੇ ਕੀਤੇ ਕਿ ਤੁਹਾਨੂੰ ਇੱਕ ਖਿੱਤਾ ਦੇਵਾਂਗੇ ਜਿੱਥੇ ਤੁਸੀਂ ਆਜ਼ਾਦੀ ਦਾ ਨਿੱਘ ਮਾਣ ਸਕੋਗੇ। ਪਰ ਆਜ਼ਾਦੀ ਤਾਂ ਸਾਨੂੰ ਕੀ ਮਿਲੀ? ਸਾਨੂੰ ਵੋਟ ਪਾ ਕੇ ਸਾਡਾ ਮੁਲਕ ਨਹੀਂ ਬਣਿਆ। 1966 ਦੇ ਵਿੱਚ ਸਾਡਾ ਸੂਬਾ ਤੋੜਤਾ, 1984 ਦੇ ਵਿੱਚ ਸਾਡੀ ਕਤਲੇਆਮ ਕਰਤੀ ਤੇ ਇਸ ਸਾਲ ਇੱਕ ਨਵੀਂ ਪਾਲਿਸੀ ਨਰਿੰਦਰ ਮੋਦੀ ਦੇ ਤਹਿਤ, ਜਿਨ੍ਹਾਂ ਦੇ ਨਾਂ ਸੰਧੂ ਸਾਹਿਬ ਨੇ ਪੜ੍ਹ ਦਿੱਤੇ ਹੈ, ਸਾਡੇ ਸਿੱਖ ਖਾਲਿਸਤਾਨੀ ਲੀਡਰਾਂ ਨੂੰ ਕੈਨੇਡਾ ਦੇ ਵਿੱਚ ਕਤਲ ਕੀਤਾ ਗਿਆ, ਯੂਕੇ ਦੇ ਵਿੱਚ ਕਤਲ ਕੀਤਾ ਗਿਆ, ਪਾਕਿਸਤਾਨ ਦੇ ਵਿੱਚ ਕੀਤਾ ਗਿਆ, ਕੈਨੇਡਾ ਦੇ ਵਿੱਚ ਕੀਤਾ ਗਿਆ। ਪੰਨੂ ਨੂੰ ਵੀ ਮਾਰ ਦੇਣਾ ਸੀ, ਉਹ ਅਮਰੀਕਨ ਸਿਟੀਜ਼ਨ ਸੀਗਾ, ਪਰ ਅਮਰੀਕਾ ਦੀ ਖੁਫੀਆ ਏਜੰਸੀ ਨੂੰ ਪਹਿਲਾਂ ਪਤਾ ਲੱਗ ਗਿਆ ਕਿ ਇੰਡੀਆ ਨੇ ਦਿਹਾੜੀ ਦੇ ਗੈਂਗਸਟਰ ਖਰੀਦੇ ਹੋਏ ਹੈ ਜਿਨ੍ਹਾਂ ਨੇ ਪੰਨੂ ਨੂੰ ਮਾਰਨਾ, ਤੇ ਉਹ ਬਚ ਗਿਆ। ਮੇਰੇ ਕਹਿਣ ਦਾ ਮਤਲਬ ਹੈ ਕਿ ਜਿਹੜੀ ਕਾਰਵਾਈ ਦੂਜੇ ਮੁਲਕਾਂ ਦੇ ਵਿੱਚ ਸਿੱਖਾਂ ਨੂੰ ਮਾਰਨ ਦੀ ਕੀਤੀ ਹੈ ਇੰਡੀਆ ਨੇ, ਅਮਰੀਕਾ, ਯੂਕੇ, ਪਾਕਿਸਤਾਨ, ਕੈਨੇਡਾ, ਉਹਨਾਂ ਦੀਆਂ ਬਾਦਸ਼ਾਹੀਆਂ ਤੋੜ ਕੇ, ਸੋਵਰੈਨਿਟੀਜ਼ ਤੋੜ ਕੇ ਉੱਥੇ ਸਿੱਖਾਂ ਨੂੰ ਅਸੈਸੀਨੇਟ, ਕਤਲ ਕੀਤਾ ਗਿਆ, ਜਿਹੜਾ ਕਿ ਅਮਰੀਕਾ ਨੂੰ ਹੁਣ ਨੋਟਿਸ ਲੈਣਾ ਚਾਹੀਦਾ ਹੈ ਕਿ ਜੇ ਪੰਨੂ ਨੂੰ ਬਚਾ ਲਿਆ ਤੇ ਰਾਅ ਦੇ ਮਹਿਕਮੇ ਨੇ ਇੱਕ ਛੋਟਾ ਜਿਹਾ ਯਾਦਵ ਅਫਸਰ ਉਹਨੂੰ ਘਰੇ ਬਿਠਾਤਾ। ਅਸੀਂ ਚਾਹੁੰਦੇ ਹਾਂ ਕਿ ਅਮਰੀਕਾ ਯਾਦਵ ਦੀ ਐਕਸਟ੍ਰੈਡੀਸ਼ਨ ਕਰਾਏ ਔਰ ਉਹਦੀ ਪੁੱਛਗਿੱਛ ਹੋਵੇ ਕਿ ਕਿਹੜੇ ਕਿਹੜੇ ਵਜ਼ੀਰ ਜਿਨ੍ਹਾਂ ਦੇ ਨਾਂ ਸੰਧੂ ਸਾਹਿਬ ਨੇ ਲਏ ਹੈ, ਉਹ ਕਿਹੜੇ ਕਿਹੜੇ ਹੈ, ਕਿੱਥੋਂ ਪੈਸਾ ਲੈਣਾ ਸੀ, ਕਿੱਥੋਂ ਗਿਆ, ਕਿੱਥੋਂ ਆਇਆ। ਇਹ ਸਾਰੀ ਚੀਜ਼ ਕਲੀਅਰ ਹੋਣੀ ਚਾਹੀਦੀ ਹੈ ਅਮਰੀਕਾ ਵੱਲੋਂ। ਹੁਣ 25 ਤਰੀਕ, 26 ਤਰੀਕ ਨੂੰ ਯੂਐਨ ਦਾ ਇਜਲਾਸ ਹੈ। ਅਸੀਂ ਸਾਰੇ ਸਿੱਖ ਜਿਹੜੇ ਕੈਨੇਡਾ 'ਚ ਹੈ, ਜਿਹੜੇ ਅਮਰੀਕਾ 'ਚ ਹੈ, ਨਾਲ ਦੇ ਮੁਲਕਾਂ 'ਚ ਹੈ, ਨਿਊਯਾਰਕ ਸਿਟੀ ਦੇ ਵਿੱਚ ਜਦੋਂ ਮੋਦੀ ਜਾਵੇ ਯੂਐਨ ਅਸੈਂਬਲੀ ਦੇ ਵਿੱਚ, ਵੱਡਾ ਅਮਨ ਪਸੰਦ ਤਰੀਕੇ ਦੇ ਨਾਲ ਮੋਰਚਾ ਲੱਗਣਾ ਚਾਹੀਦਾ ਹੈ ਔਰ ਅਮਰੀਕਨ ਸਰਕਾਰ ਨੂੰ ਕਹਿਣਾ ਚਾਹੀਦਾ ਕਿ ਇਹਨਾਂ ਦੋਸ਼ੀਆਂ ਦੀ ਗ੍ਰਿਫਤਾਰੀ ਕੀਤੀ ਜਾਵੇ ਔਰ ਇਹਨਾਂ ਨਾਲ ਉਹੀ ਰਸੂਖ ਹੋਵੇ ਜੋ ਕਾਤਲਾਂ ਦਾ ਹੁੰਦਾ ਹੈ ਤੇ ਜੋ ਕਿਸੇ ਦੀ ਬਾਦਸ਼ਾਹੀ ਤੋੜਦੇ ਹੈ, ਜਿਵੇਂ ਜਾਪਾਨ ਨੇ 1942 ਦੇ ਵਿੱਚ ਅਮਰੀਕਾ ਨੂੰ ਅਟੈਕ ਕੀਤਾ ਸੀਗਾ, ਰਸ਼ੀਆ ਨੇ ਆਪਣੀਆਂ ਮਿਸਾਈਲਸ ਭੇਜਤੀਆਂ ਸੀਗੀਆਂ ਅਟਲਾਂਟਿਕ ਓਸ਼ਨ ਦੇ ਵਿੱਚ, ਉੱਥੇ ਵੀ ਕੈਨੇਡਾ ਨੇ ਫਿਰ ਐਕਸ਼ਨ ਲਿਆ। ਸੋ ਮੇਰਾ ਕਹਿਣ ਦਾ ਭਾਵ ਹੈ ਕਿ ਇਹਦੇ ਤੇ ਐਕਸ਼ਨ ਗੰਭੀਰਤਾ ਦੇ ਨਾਲ ਅਸੀਂ ਚਾਹੁੰਦੇ ਹਾਂ ਕਿ ਜਿਹੜੇ ਸਿੱਖਾਂ ਦੇ ਉੱਤੇ ਕਤਲ ਹੋਈ ਜਾਂਦੇ ਆ ਤੇ ਜਿਹੜਾ ਜਮਹੂਰੀਅਤ ਦੇ ਨਾਲ ਨਵਾਂ ਮੁਲਕ ਨਹੀਂ ਬਣਿਆ ਸਿੱਖਾਂ ਦਾ, ਜਦ ਕਿ ਜਮਹੂਰੀਅਤ ਦੇ ਵੋਟਰਾਂ ਦੇ ਨਾਲ ਭਰੀ ਹੋਈ ਐਸਜੀਪੀਸੀ ਦੀ ਅਸੈਂਬਲੀ ਨੇ ਸਰਬਸੰਮਤੀ ਦੇ ਨਾਲ ਖਾਲਿਸਤਾਨ ਦਾ ਮਤਾ ਪਾਸ ਕਰਤਾ ਸੀ। ਅੰਗਰੇਜ਼ਾਂ ਨੇ ਸਾਡੇ ਨਾਲ ਉਸ ਵੇਲੇ ਧੋਖਾ ਕੀਤਾ, ਫਿਰ ਹਿੰਦੂਤਵਾ ਨੇ ਧੋਖਾ ਕੀਤਾ ਕਿ ਅਸੀਂ ਤੁਹਾਨੂੰ ਸਾਰਾ ਕੁਝ ਦੇ ਦੇਵਾਂਗੇ। ਸਾਡੇ ਲਈ ਜ਼ਰੂਰੀ ਹੈ ਕਿ ਸਾਡਾ ਅਲੱਗਾ ਮੁਲਕ ਬਣੇ, ਕਿਉਂ ਕਰਕੇ ਤਿੰਨ ਵੱਡੇ ਡੈਮਸ ਇੱਥੇ ਬਣਾ ਦਿੱਤੇ ਗਏ ਹੈ। ਇੱਕ ਰਾਵੀ ਦੇ ਉੱਤੇ ਹੈ, ਇੱਕ ਬਿਆਸ ਦੇ ਉੱਤੇ ਹੈ, ਇੱਕ ਸਤਲੁਜ ਦੇ ਉੱਤੇ ਹੈ। ਇਹਨਾਂ ਦੇ ਗੇਟ ਛੱਡ ਦਿੰਦੇ ਹੈ ਤੇ ਹੜ੍ਹ ਕਰ ਦਿੰਦੇ ਹੈ। ਇਹ ਸਾਨੂੰ ਸਿੱਖਾਂ ਨੂੰ ਤੇ ਪਾਕਿਸਤਾਨੀਆਂ ਨੂੰ ਚੇਤਾਵਨੀ ਹੈ ਕਿ ਜੇ ਤੁਸੀਂ ਬੰਦੇ ਦੇ ਪੁੱਤ ਨਾ ਬਣੇ ਤੇ ਅਸੀਂ ਤਿੰਨੇ ਡੈਮ ਤੇ ਚਨਾਬ ਦੇ ਡੈਮ ਦੇ ਵੀ ਗੇਟ ਖੋਲ੍ਹ ਦਾਂਗੇ ਤੇ ਤੁਹਾਨੂੰ ਸਾਰਿਆਂ ਨੂੰ ਡੁਬਾ ਦਾਂਗੇ। ਇਹ ਇੱਕ ਨਸਲਕੁਸ਼ੀ ਦੀ ਪਾਲਿਸੀ ਫੋਲੋ ਹੋ ਰਹੀ ਹੈ। ਅਸੀਂ ਚਾਹੁੰਦੇ ਹਾਂ ਯੂਐਨ ਇਹਦੇ ਤੇ ਕਬਜ਼ਾ ਕਰੇ, ਜਿੰਨੇ ਵੀ ਹੈਡਵਰਕਸ ਨੇ ਉੱਥੇ ਯੂਐਨ ਦੀ ਫੌਜ ਲੱਗੇ, ਜਿਹਦੇ ਨਾਲ ਅਸੀਂ ਸੁਰੱਖਿਅਤ ਮਹਿਸੂਸ ਕਰੀਏ। ਸੋ ਅਸੀਂ ਅੱਜ ਹੁਣ ਮਾਰਚ ਕਰ ਰਹੇ ਹਾਂ ਦਰਬਾਰ ਸਾਹਿਬ ਤੇ ਉਸ ਤੋਂ ਬਾਅਦ ਫਿਰ ਅਸੀਂ ਗੁਰੂ ਤੇਗ ਬਹਾਦਰ ਸਾਹਿਬ ਦਾ ਵੀ ਸ਼ਹੀਦੀ ਦਿਵਸ ਮਨਾਵਾਂਗੇ ਔਰ ਅਸੀਂ ਲੜਦੇ ਰਹਾਂਗੇ ਜਿੰਨਾ ਚਿਰ ਸਾਨੂੰ ਆਜ਼ਾਦੀ ਨਹੀਂ ਮਿਲਦੀ। ਜੇ ਖਾਲਿਸਤਾਨ ਬਣ ਜਾਂਦਾ ਹੈ, ਹੈਡਵਰਕਸ ਖਾਲਿਸਤਾਨ ਦੇ ਥੱਲੇ ਆ ਜਾਂਦੇ ਆ ਜਿਹੜੇ ਆਉਣਗੇ, ਫਿਰ ਇੱਥੇ ਹਿੰਦੂ, ਮੁਸਲਮਾਨ, ਈਸਾਈ, ਸਿੱਖ ਕਿਸੇ ਨੂੰ ਆਪਣੀ ਜਾਨ ਦਾ ਫਿਕਰ ਨਹੀਂ ਹੋਊਗਾ। ਨਹੀਂ ਤਾਂ ਜੇ ਗੇਟ ਇਹਨਾਂ ਨੇ ਰੋੜ੍ਹ ਤੇ, ਖੋਲ੍ਹ ਤੇ, ਤਾਂ ਅਸੀਂ ਸਾਰੇ ਖਤਮ ਹੋ ਜਾਵਾਂਗੇ। ਜਦੋਂ ਅਮਰੀਕਾ ਨੇ ਅਫਗਾਨਿਸਤਾਨ ਦੇ ਉੱਤੇ ਕਬਜ਼ਾ ਕੀਤਾ ਸੀਗਾ, ਉਦੋਂ ਇੰਡੀਆ ਨੇ ਅਫਗਾਨਿਸਤਾਨ ਦੇ ਦੋ ਦਰਿਆਵਾਂ ਦੇ ਉੱਤੇ ਡੈਮਾਂ ਬਣਾਈਆਂ। ਸੋ ਇਹਦਾ ਮਤਲਬ ਹੈ ਕਿ ਇਹਨਾਂ ਦੇ ਕੋਲੇ ਸਤਲੁਜ, ਬਿਆਸ, ਰਾਵੀ, ਚਨਾਬ ਤੇ ਦੋ ਦਰਿਆ ਅਫਗਾਨਿਸਤਾਨ ਦੇ ਵਿੱਚ ਹੈਗੇ ਹੈ, ਜਿਨ੍ਹਾਂ ਦੇ ਗੇਟ ਇਹ ਖੋਲ੍ਹ ਸਕਦੇ ਹੈ ਤੇ ਸਾਰੇ ਸਾਊਥ ਏਸ਼ੀਆ ਨੂੰ ਡੋਬ ਕੇ ਰੱਖ ਸਕਦੇ ਹੈ। ਅਸੀਂ ਬਿਲਕੁਲ ਸੰਜੀਦਗੀ ਦੇ ਨਾਲ ਗੱਲ ਕਰਦੇ ਹਾਂ ਕਿ ਇਹ ਬਿਲਕੁਲ ਹੋਣਾ ਚਾਹੀਦਾ ਹੈ, ਨਹੀਂ ਤਾਂ ਸਾਡੀ ਸਾਰੇ ਪੰਜਾਬੀਆਂ ਦੀ, ਪਾਕਿਸਤਾਨੀਆਂ ਦੀ, ਸਾਰਿਆਂ ਦੀ ਜਾਨ ਬਿਲਕੁਲ ਖਤਰੇ ਦੇ ਵਿੱਚ ਹੈ।